ਆਹ ਕੌਣ ਤੁਰਿਆ ਹੁੰਦਾ ਹੈ? ਲੈ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਠੀਕ ਆ? ਵਧੀਆ
ਵਧੀਆ ਵਧੀਆ, ਤੂੰ ਸੁਣਾ ਆਪਦਾ।
ਹੋਰ ਸੁਣਾ, ਕਿਵੇਂ ਆਂਗੀ?
ਵਧੀਆ ਵਧੀਆ, ਤੂੰ ਸੁਣਾ ਆਪਦਾ।
ਵਧੀਆ। ਹੋਰ ਮੰਮੀ ਡੈਡੀ ਠੀਕ ਸੀਗੇ?
ਹਾਂ ਵਧੀਆ, ਠੀਕ ਠਾਕ।
ਚਲ ਵਧੀਆ ਕੀਤਾ, ਮਾਰ ਹੀ ਗਈ ਗੇੜਾ ਹੈ ਅੱਜ ਤਾਂ ਫਿਰ। ਦੋ ਚਾਰ ਦਿਨ ਰਹਿਣਾ ਹੀ ਹੈ ਮੇਰੇ ਕੋਲੇ, ਵਧੀਆ ਗੱਲ ਹੈ।
ਹੋਰ ਮੈਂ ਕਿਹਾ ਮੈਂ ਨਾ ਰਹਿਣਾ ਕਿੱਥੇ, ਤੈਨੂੰ ਪਤਾ ਤਾਂ ਹੈਗਾ ਗਾ, ਕਾਲਜ ਛੁੱਟੀ ਤਾਂ ਮਿਲਦੀ ਨੀ ਹੈਗੀ, ਹੁਣ ਛੁੱਟੀਆਂ ਮਸਾਂ ਮਿਲੀਆਂ ਸੀ ਦੋ। ਮੈਂ ਕਿਹਾ ਚੱਲ ਕੰਮ, ਹਾਂ ਪੜ੍ਹਾਈ ਵਧੀਆ ਚੱਲੀ ਜਾਂਦੀ ਹੈਗੀ, ਤੇ ਮੈਂ ਕਿਹਾ ਚੱਲ ਜਾਂਦੀ ਜਾਂਦੀ ਮਿਲ ਜੂੰਗੀ।
ਹੋਰ ਪੜ੍ਹਾਈ ਕਿਵੇਂ ਚੱਲਦੀ ਹੈ ਤੇਰੀ? ਵਧੀਆ? ਹਜੇ ਵੀ ਦੇਖੀ ਜਾਂਦੀ ਜਾਂਦੀ।
ਹੋਰ ਅੱਜ ਵੀ ਜਾਣਾ, ਪਹੁੰਚਣਾ ਸ਼ਾਮ ਨੂੰ, ਸਵੇਰੇ ਫਿਰ ਕਲਾਸ ਲਾਉਣੀ ਹੈਗੀ ਜਾ ਕੇ।
ਓਹੋ, ਆਹ ਪੜ੍ਹਾਈ ਦਾ ਵੀ ਪੰਗਾ ਹੀ ਹੁੰਦਾ ਹੈਗਾ।
ਹਾਂ। ਹੋਰ ਬਸ ਤੈਨੂੰ ਪਤਾ ਗਾ, ਐ ਹੁੰਦਾ ਗਾ ਵੀ ਚੱਲ ਕੋਈ ਆਪਦੀ ਨੌਕਰੀ ਲੱਗ ਜਾਂਗੇ।
ਹਾਂ ਇਹ ਤਾਂ ਹੈ।
ਹਾਂ।
ਚਲੋ ਐਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਆ, ਤੁਸੀਂ ਬੈਠੋ।
ਚਾਹ ਨੂੰ ਤਾਂ ਕੀ ਹੈ, ਤੂੰ ਬਹਿ ਜਾ ਹਜੇ, ਠਹਿਰ ਜਾ, ਫਿਰ ਬਣਾ ਲਈ। ਫਿਰ ਝੱਟ ਗੱਲਾਂ ਕਰ ਲਈਏ ਫਿਰ।
ਨਹੀਂ ਯਾਰ, ਨਾਲੇ ਘੁੱਟ ਮੈਂ ਪੀ ਲੂੰਗੀ, ਤੂੰ ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਆਹ ਕਿਹੜੀ ਆ ਓਏ? ਇਹ ਕੌਣ ਹੈ? ਲੱਗਦੀ ਤਾਂ ਪੱਕੜ ਜੀ ਹੈਗੀ ਸਾਲੀ, ਲੱਗਦੀ ਕੁਮਾਰੀ ਵੀ ਐ, ਬੈਗ ਜਿਹਾ ਚੱਕੀ ਫਿਰਦੀ ਐ, ਕੋਈ ਸਮਾਨ ਸਮੂਨ ਵੇਚਣ ਵਾਲੀ ਨਾ ਹੋਵੇ। ਤੂੰ ਤਾਂ ਜੱਫੀਆਂ ਜਿਹੀਆਂ ਬੜੀਆਂ ਪਾਈ ਜਾਂਦੀ ਆ। ਕਿੰਦਰ ਤੋਂ ਪੁੱਛਣਾ ਪਊ ਕਿੰਦਰ ਨੂੰ ਵੀ ਇਹ ਹੈ ਕਿਹੜੀ। ਲੱਗਦੀ ਤਾਂ ਮੇਰੇ ਹਾਣ ਪਰਵਾਨ ਦੀ ਐ, ਉਮਰ ਤਾਂ ਮੇਰੇ ਵਾਲੀ ਲੱਗਦੀ ਐ ਇਹਦੀ। ਚੱਲ ਪਤਾ ਕਰਦੇ ਆ ਕਿੰਦਰ ਤੋਂ। ਜੇ ਮੇਰਾ ਵਿਆਹ ਹੋ ਜੇ, ਮੇਰੇ ਨਿਆਰੇ ਆ ਜਾਣਾ। ਰੱਬ ਨੇ ਬਣਾਈ ਲੱਗਦੀ ਆ ਮੇਰੇ ਵਾਸਤੇ। ਠੀਕ ਠਾਕ ਜੀ ਆ, ਸਰੀਰ ਦਾ ਵੀ ਤਾਂ ਵਧੀਆ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਕਿੰਦਰ ਮੰਨ ਜੇ, ਜੇ ਇਹ ਨਾ ਵਿਆਹੀ ਹੋਈ, ਪਹਿਲਾਂ ਤਾਂ ਪਤਾ ਕਰਨਾ ਪਊ ਕਿਸੇ ਆਨੇ ਬਹਾਨੇ ਕਿੰਦਰ ਤੋਂ ਵੀ ਇਹ ਭਾਈ ਹੈ ਕੌਣ, ਕਿਹਨਾਂ ਦੀ ਕੁੜੀ ਹੈ, ਵਿਆਹੀ ਵੀ ਹੈ ਜਾਂ ਕੁਮਾਰੀ ਹੈ। ਲੈ ਵੀ ਮਿੱਤਰਾ, ਬਣ ਗਈ ਗੱਲ, ਪੱਗ ਪੁੱਗ ਜੀ ਕਰ ਲਾ ਸੱਟ। ਜੇ ਬਣ ਗਈ ਗੱਲ ਤਾਂ ਨਜ਼ਾਰਾ ਆ ਜੂ। ਮੈਂ ਵੀ ਚਾਹੁੰਦਾ ਮੇਰਾ ਵੀ ਵਿਆਹ ਹੋਵੇ, ਉਹ ਮੇਰੇ ਵੀ ਹੋਣ ਜਵਾਕ, ਮੈਨੂੰ ਵੀ ਕੋਈ ਡੈਡੀ ਕਹੇ। ਮੈਂ ਤਾਂ ਕਦੇ ਤਾਂ ਖਿਆਲ ਸੋਚਣ ਲੱਗ ਜਾਂਦਾ, ਕਦੇ ਕਦੇ ਸੁਪਨੇ ਆਉਣ ਲੱਗ ਜਾਂਦੇ ਆ ਓਏ ਅੰਨੀ ਕਰਦੇ ਨੂੰ, ਮੇਰਾ ਵੀ ਕੋਈ ਆ ਕੇ ਪੂੰਝੇ ਮੁੜਕਾ ਚੁੰਨੀ ਨਾਲ ਫੜਾਵੇ ਮੈਨੂੰ ਵੀ ਪਾਣੀ ਦਾ ਗਲਾਸ, ਲਓ ਜੀ ਪਾਣੀ ਪੀ ਲਓ। ਚਲੋ ਕੋਈ ਨਾ, ਮਾਰਨ ਦੇ ਗੱਲਾਂ, ਪੀਣ ਦੇ ਚਾਹ ਪਾਣੀ। ਆਨੇ ਬਹਾਨੇ ਮੈਂ ਵੀ ਜਾਂਦਾ ਹੌਲੀ ਹੌਲੀ ਉੱਤੇ, ਪੁੱਛਦਾ ਕਿੰਦਰ ਨੂੰ ਵੀ ਭਾਈ ਕਿੰਦਰੇ ਹੈ ਕੌਣ, ਦੱਸ ਦੇ ਮੈਨੂੰ। ਜੇ ਕੋਈ ਰਿਸ਼ਤੇਦਾਰੀ ਚੋਂ ਹੋਈ ਤਾਂ ਗੱਲ ਬਣ ਜੂਗੀ। ਮੈਂ ਤਾਂ ਪੈਸਿਆਂ 'ਚ ਤੋਲ ਦੂੰ, ਪੈਸਿਆਂ 'ਚ ਬਥੇਰਾ ਰੁਪਈਆ ਮੇਰੇ ਕੋਲ, ਵਾਧੂ ਜ਼ਮੀਨ ਆਉਂਦੀ ਆ।
ਕਿਧਰੇ ਚਾਹ ਦੀ ਤਾਂ ਬਾਹਲੀ ਖੇਚਲਾ ਕੀਤੀ ਤੇ ਬੜੀਏ।
ਪੀ ਲੈ ਭੈਣੇ, ਤੂੰ ਕਿਹੜਾ ਰੋਜ਼ ਰੋਜ਼ ਆਉਣਾ ਹੈ। ਲੈ
ਨਹੀਂ ਹੋਰ ਫਿਰ ਤੈਨੂੰ ਪਤਾ ਜਾਣਾ ਵੀ ਆ, ਟਾਈਮ ਲੱਗ ਜੂਗਾ।
ਬਾਗ ਜੀ, ਹਜੇ ਆ ਕੇ ਤਾਂ ਖੜੀ ਨਹੀਂ, ਪਹਿਲਾਂ ਜਾਣ ਦੀਆਂ ਗੱਲਾਂ ਕਰੀ ਜਾਂਦੀ ਏ।
ਫਿਰ ਬਾਹਲਾ ਕਵੇਲਾ ਹੋ ਜੂ ਜਾਣਾ ਤਾਂ ਦੇਖ ਲੈ ਕਿੱਥੇ ਹੈਗਾ, ਤੈਨੂੰ ਵੀ ਪਤਾ ਪਟ- ਪਟਿਆਲੇ ਜਾਣਾ ਹੁੰਦਾ ਹੈ।
ਜਾਣਾ ਤਾਂ ਹੈਗਾ ਹੈ। ਹੁਣ ਤੂੰ ਦਾਈ ਹੱਥ ਲਾਉਣ ਆਈ ਸੀਗੀ।
ਨਹੀਂ ਮੇਰਾ ਜੀ ਕਰੇ ਮੈਂ ਕਿਹਾ ਚੱਲ ਮੈਂ ਮਿਲ ਜਾਂਦੀ ਜਾਂਦੀ ਜਾਂਦੀ, ਜਿੱਦੇ ਕਦੇ ਫੇਰ ਆਈ ਨਾ ਫਿਰ ਮੈਂ ਤੇਰੇ ਕੋਲ ਰਹਿ ਕੇ ਜਾਊਂਗੀ।
ਹੋਰ ਭੈਣੇ ਰਹਿ ਕੇ ਜਾਈਂ, ਤੁਸੀਂ ਤਾਂ ਕੋਈ ਵੀ ਨਹੀਂ ਆਉਂਦੀ। ਮੈਂ ਆਪ ਦੇਖ ਲਾ, ਜੋ ਤੇਰੇ ਕੋਲੇ ਆਉਂਦੀ ਆ ਵੀਹ ਵੀਹ ਦਿਨ ਲਾ ਕੇ ਜਾਂਦੀ ਆ ਛੁੱਟੀਆਂ 'ਚ।
ਚੱਲ ਫਿਰ ਕੀ ਹੋ ਗਿਆ, ਮੈਂ ਹੁਣ ਪੜ੍ਹਦੀ ਆ, ਜੇ ਮੈਂ ਪੜ੍ਹਦੀ ਹੁੰਦੀ ਫਿਰ ਮੈਂ ਆ ਜਾ ਕਰਦੀ।
ਹਾਂ ਭਾਈ, ਤੁਸੀਂ ਪੜਾਕੂ ਬੰਦੇ ਹਨਾ, ਅਸੀਂ ਅਨਪੜ੍ਹ ਹੋ ਗਏ ਹੁਣ।
ਨਾ ਨਾ ਪੜ੍ਹੇ ਤਾਂ ਤੁਸੀਂ ਹੋ ਭੈਣੇ, ਤੁਹਾਡੇ ਫਿਰ ਕਾਹਲੀ ਕਰਤੀ ਵਿਆਹੁਣ ਦੀ ਤਾਂ ਵਿਆਹ ਤਾਂ ਤੁਹਾਨੂੰ। ਮੈਂ ਹਜੇ ਕਰਵਾਇਆ ਨਹੀਂ ਹੈਗਾ ਗਾ, ਤੈਨੂੰ ਪਤਾ ਮੈਂ ਕਰਵਾਉਂਦੀ ਨਹੀਂ ਛੇਤੀ ਛੇਤੀ ਵਿਆਹ।
ਕੀ ਬਣਦਾ ਫਿਰ ਨੌਕਰੀ ਨੌਕਰੀ ਦਾ?
ਨੌਕਰੀ ਬਸ ਭਰੀ ਜਾਂਦੇ ਆ ਪੋਸਟਾਂ, ਨਿਕਲਿਆ ਹੀ ਉਦੋਂ ਚੰਗਾ, ਨਾ ਨਿਕਲੀ ਉਦੋਂ ਚੰਗਾ।
ਹੋਰ ਕਿਸਮਤ ਹੈ, ਪੜ੍ਹਾਈ ਵੀ ਬਾਹਲੀ ਮਿਹਨਤ ਭਾਲਦੀ ਹੈ।
ਹਾਂ ਹਾਂ ਇਹ ਤਾਂ ਹੈ।
ਚੱਲ ਪੀ ਲਾ ਜਾ, ਠੰਡੀ ਨਾ ਹੋ ਜੇ।
ਹਮ, ਖੇਤੀਬਾੜੀ ਦਾ ਵਧੀਆ।
ਤੇਰਾ ਬਾਈ? ਹਾਂ, ਖੇਤ ਗਿਆ ਹੋਇਆ ਤੇਰਾ ਬਾਈ।
ਅੱਛਾ ਚੱਲ ਹੋਰ ਚੱਲ ਜੇ ਆ, ਆ ਜਾਂਦਾ ਘਰੇ ਮਿਲ ਹੀ ਜਾਂਦੀ ਹਨਾ।
ਨਹੀਂ ਉਹਨੂੰ ਵੀ ਮਿਲ ਕੇ ਵਗ ਜਾਂਦੀ। ਹੋਰ ਉਹ ਮੈਨੂੰ ਲੜੂਗਾ ਵੀ ਮੇਰੀ ਸਾਲੀ ਆਈ ਸੀ, ਮੈਨੂੰ ਮਿਲਾਇਆ ਨਹੀਂ।
ਹੋਰ ਇਹ ਤਾਂ ਹੈ, ਚੱਲ ਕੋਈ ਨਾ ਫੇਰ ਆ ਜਾਊਂਗੀ, ਐ ਕੀ ਹੁੰਦਾ ਹੈਗਾ।
ਬਾਈ ਦਾ ਕੀ ਦੱਸਾਂ, ਉਹ ਤਾਂ ਖੇਤੋਂ ਹੀ ਨਹੀਂ ਨਿਕਲਦਾ ਸਾਰਾ ਦਿਨ।
ਨਹੀਂ ਭੈਣੇ ਹੁਣ ਸੀਜ਼ਨ ਹੀ ਇਹੋ ਜਿਹਾ ਹੋਇਆ ਪਿਆ ਗਾ,
ਤਾਂ ਹੀ ਤਾਂ ਕਹਿੰਦੀ ਸੀ ਰਾਤ ਰਹਿ ਜਾ, ਨਾਲੇ ਬਾਈ ਨੂੰ ਮਿਲ ਜੀ।
ਕਿੱਥੇ ਰਿਹਾ ਜਾਂਦਾ, ਫੇਰ ਆਉਂਗੀ ਛੁੱਟੀਆਂ ਛਾਟੀਆਂ ਹੋਈਆਂ ਜਦੋਂ।
ਛੁੱਟੀਆਂ ਛੱਟੀਆਂ ਨਹੀਂ, ਹਾਂ ਹੁਣ ਪੱਚੀ ਤਰੀਕ ਨੂੰ ਮੇਲਾ ਹੈਗਾ, ਜ਼ਰੂਰ ਆਉਣਾਗਾ।
ਹਮ, ਅੱਛਾ ਫਾਫੜੇ ਠੀਕ,
ਹਾਂ, ਤਿੰਨ ਦਿਨ ਮੇਲਾ ਭਰਦਾ ਹੈਗਾ ਪੂਰਾ ਵਧੀਆ, ਆ ਕੇ ਜਾਈ।
ਚੱਲ ਦੇਖਾਂਗੇ ਕੋਈ ਨਾ ਜੇ ਲੋਟ ਲੱਗਿਆ ਤਾਂ, ਜੇ ਛੁੱਟੀ ਛਾਟੀ ਮਿਲ ਗਈ ਤਾਂ ਆ ਜਾਂਗੇ।
ਹੋ- ਹੋਰ ਤੇਰਾ ਬਾਈ ਪਤਾ ਮਿਹਣੇ ਦਿੰਦਾ, ਆਪ ਤਾਂ ਤੂੰ ਵੀਹ ਵੀਹ ਦਿਨ ਲਾ ਆਉਣੀ ਐ ਤੇ ਆਪ ਉਹ ਇੱਕ ਦਿਨ ਨਹੀਂ ਰਹਿੰਦੀ।
ਹਮ, ਅੱਛਾ ਤੇ ਤੈਂ ਚਾਹ ਨੀ ਪੀਤੀ, ਠੰਡੀ ਹੋ ਜਾਊਗੀ ਤੇਰੀ ਚਾਹ।
ਕੋਈ ਨਾ, ਮੈਂ ਤਾਂ ਪੀ ਲੂੰ, ਮੈਂ ਤਾਂ ਪੀਂਦੀ ਰਹਿੰਦੀ ਆ ਚਾਹ।
ਹੋਰ ਤੇ ਫਿਰ ਉਹੀ ਗੱਲ, ਜੇ ਉਹਨੂੰ ਪਤਾ ਲੱਗ ਗਿਆ ਫਿਰ ਮੁੜ ਕੇ ਉਹ ਵੀ ਗੁੱਸਾ ਹੋਊਗਾ।
ਮੈਂ ਤਾਂ ਕਹਿ ਦੂੰ ਭਈ ਆਪਦੀ ਕਰ ਲੈ ਸਾਲੀ ਨਾਲ ਗੱਲ।
ਹੋਰ ਨਾਲੇ ਤੇਰਾ ਸੜਾ ਜੇਠ ਦੱਸ ਦੂਗਾ।
ਹੋਰ ਇਹ ਤਾਂ ਬਾਹਲਾ ਚੁਗਲਖੋਰ ਹੈ।
ਮੈਨੂੰ ਦੇਖਣ ਤੇ ਹੀ ਲੱਗਦਾ ਭੈਣੇ, ਕਿਵੇਂ ਕੌੜ ਕੌੜ ਝਾਕਦਾ ਸੀਗਾ ਉਹ।
ਹੂੰ, ਦੇਖਦਾ ਕਿਵੇਂ ਆ। ਹੂੰ, ਦੇਖੀ ਜਾਨੀ ਆ ਤੂੰ ਕਿਵੇਂ ਝਾਕੀ ਜਾਂਦਾ।
ਹਾਂ ਹੋਰ ਤਾਂ ਹੀ ਤਾਂ ਮੰਮੀ ਕਹਿੰਦੀ ਸੀ, ਕਹਿੰਦੀ ਨੀ ਉਹਦਾ ਸੜਾ ਜੇਠ ਹੈ, ਕਹਿੰਦੀ ਦੇਖ ਕੇ ਜਾਈ, ਕਹਿੰਦੀ ਉਹ ਤਾਂ ਹੈਗਾ ਹੀ ਇਹੋ ਜਿਹਾ ਕਹਿੰਦੀ।
ਹੈਗਾ ਵੀ ਆ ਭੈਣੇ, ਪਿੰਡ 'ਚ ਦੋ ਤਿੰਨ ਵਾਰੀ ਗੱਲਾਂ ਕਹਾਤੀਆਂ ਮੈਨੂੰ ਤਾਂ।
ਹਾਂ ਫੇਰ ਲੈ।
ਹੂੰ, ਮੈਂ ਆਖਿਆ ਚੱਲ ਕੋਈ ਨਾ, ਮੈਨੂੰ ਜ਼ਮੀਨ ਦਾ ਹੋ ਜਾਂਦਾ ਹੈ।
ਅੱਛਾ ਜ਼ਮੀਨ ਦਾ ਲਾਲਚ ਨਾ ਕਰਿਆ ਕਰ ਤੂੰ।
ਹੋਰ।
ਤੇ ਹੋਰ ਸੁਣਾ, ਚੱਲ ਛੱਡ ਪਰੇ ਨੀ ਇਹਨਾਂ ਦਾ ਤਾਂ। ਹੋਰ ਤੂੰ ਦੱਸ ਕੀ ਕਰਦੀ ਹੁੰਨੀ ਹੈਗੀ?
ਹੂੰ, ਕੁਛ ਨੀ ਬਸ।
ਹਮ, ਕੋਈ ਸਿਲਾਈ ਸਲੂਈ ਦਾ ਮਾੜਾ ਮੋਟਾ ਕਰਦੀ ਨੀ ਘਰੇ?
ਹਾਂ, ਕਰ ਲੈਣੀ ਹੁੰਨੀ ਆ ਤਾਂ।
ਅੱਛਾ ਚੱਲ ਆਪਦੇ ਸਿਉਂਕੇ ਪਾਏ ਜਾਣ ਉਹੀ ਬਹੁਤਾ ਹੈ।
ਹੂੰ, ਹੋਰ ਲੋਕਾਂ ਦਾ ਨੀ ਹੁੰਦਾ ਮੈਥੋਂ ਸਿਆਪਾ।
ਹਾਂ ਸਹੀ ਗੱਲ ਆ, ਫਿਰ ਆਏਂ ਘਰ ਦੇ ਕੰਮ ਰਹਿ ਜਾਂਦੇ ਨੇ।
ਹੋਰ ਤੈਨੂੰ ਪਤਾ ਪਸ਼ੂ ਡੰਗਰਾਂ ਦਾ ਵੀ ਹੋ ਜਾਂਦਾ, ਮੇਰੇ ਨਾਲ ਕਿਹੜਾ ਕੋਈ ਦਰਾਣੀ ਜਠਾਣੀ ਐ ਇੱਥੇ।
ਹਾਂ ਇਹ ਤਾਂ ਹੈ। ਤੇ ਜੇਠ ਨੂੰ ਵਿਆਹ ਲਾ।
ਤੂੰ ਫੇਰ ਜੇਠ ਦੀ ਗੱਲ ਲੈ ਆਈ, ਤੈਨੂੰ ਬਾਹਲਾ ਨਹੀਂ ਆਈ ਜਾਂਦਾ ਜੇਠ ਦਾ ਹੇਜ?
ਹਾਂ। ਨਾ ਨੀ, ਤੈਨੂੰ ਸੁੱਖ ਹੋ ਜਾਊਗਾ।
ਅੱਛਾ।
ਹੋਰ ਕਿਸੇ ਟਾਈਮ ਫਿਰ ਮੇਰੇ ਵਰਗੀ ਕੋਲ ਵੀ ਲਾ ਆਏਂਗੀ ਚਾਰ ਦਿਨ।
ਚੱਲ ਸੋਚਾਂਗੇ। ਚੱਲ ਸੋਚਾਂਗੇ।
ਹੋਰ।
ਠੀਕ ਹੈ।
ਹਾਂ, ਲੈ ਚੱਲ ਕਿੰ- ਕਿੰਦਰੇ, ਮੈਂ ਤਾਂ ਭੈਣੇ ਜਾਨੀ ਹੈਗੀ ਹੁਣ, ਮੇਰੀ ਬੱਸ ਦਾ ਟਾਈਮ ਹੋ ਜਾਊਗਾ।
ਬਹਿ ਜਾ।
ਨਹੀਂ ਨਹੀਂ, ਫਿਰ ਮੈਂ ਤੈਨੂੰ ਪਤਾ ਉਹ ਐਡੀ ਦੂਰ ਤੁਰ ਕੇ ਜਾਣਾ ਪਊਗਾ ਨਾ, ਬਾਈ ਆ ਘਰੇ, ਮੈਨੂੰ ਛੱਡ ਆਉਂਦਾ।
ਹੋਰ ਕੋਈ ਮੁੰਡਾ ਵੀ ਨਹੀਂ ਹੈਗਾ ਜਿਹੜਾ ਤੈਨੂੰ ਛੱਡ ਆਵੇ।
ਹਾਂ ਹੋਰ, ਲੈ ਚੱਲ ਭੈਣ ਬਣ ਕੇ ਮੈਂ ਜਾਵਾਂ, ਫੇਰ ਆਉਂਗੀ ਕਦੇ ਮੈਂ।
ਲੈ ਮੈਂ ਤਾਂ ਤੈਨੂੰ ਸੂਟ ਸਾਟ ਵੀ ਨਹੀਂ ਕੋਈ ਲਿਆ ਕੇ ਦਿੱਤਾ।
ਕੋਈ ਨਾ, ਸੂਟਾਂ ਨੂੰ ਦੱਸ, ਮੈਂ ਸੂਟਾਂ ਵੀ ਨਹੀਂ ਅੜੀ ਰਹੇਗੀ, ਐਨ ਮਿਲ ਗਈ ਇਹੀ ਬਹੁਤ ਹੈਗਾ।
ਲੈ ਉਹ ਤਾਂ ਵਗ ਵੀ ਗਈ। ਜੇ ਤਾਂ ਹੁੰਦੀ ਕੋਈ ਰਿਸ਼ਤੇਦਾਰ ਰਹਿੰਦੀ, ਇਹ ਤਾਂ ਮੈਨੂੰ ਸਮਾਨ ਸਮੂਨ ਵੇਚਣ ਵਾਲੀ ਲੱਗਦੀ ਐ। ਲੈ ਫਿਰ ਆਪਾਂ ਹੌਲੀ ਹੌਲੀ ਚੱਲ ਕਿੰਦਰ ਲਵੇ, ਪਤਾ ਕਰਦੇ ਆ ਕਿੰਦਰ ਤੋਂ ਵੀ ਭਾਈ ਇਹ ਹੈ ਕੌਣ। ਹੁਣ ਤਾਂ ਕੋਈ ਰਿਸ਼ਤੇਦਾਰ ਵੀ ਹੋ ਸਕਦੀ ਐ। ਚੱਲ ਕੋਈ ਨਾ, ਪਤਾ ਕਰ, ਪਤਾ ਕਰੇ ਤੂੰ ਪਤਾ ਲੱਗੂ ਵੀ ਕੌਣ ਹੈ। ਲੈ ਚਾਹ ਚੂ ਪੀ ਲਈਏ, ਚਾਹ ਪੀ ਕੇ ਨਾਲੇ ਕੋਈ ਆਨੇ ਬਹਾਨੇ ਪੁੱਛ ਲੈਂਦੇ ਵੀ ਕੌਣ ਸੀ ਇਹ। ਲਿਆ ਭਾਈ ਕਿੰਦਰੇ, ਮੈਨੂੰ ਵੀ ਚਾਹ ਚੂ ਫੜਾ ਦੋ ਭਾਈ।
ਬਹਿ ਜਾ ਬਈ, ਚਾਹ ਲਿਆਉਣੀ ਹੈ?
ਹਾਂ ਭਾਈ, ਚਾਹ ਫੜਾ ਦੋ, ਚਾਹ ਪੀ ਲਈਏ। ਗੱਲੀ ਬਾਤੀ ਪੁੱਛਣਾ ਪਊਗਾ ਵੀ ਹੈ ਕੌਣ ਸੀ। ਚੱਲ ਕੋਈ ਨਾ, ਆਉਣ ਦੇ, ਕਰਦੇ ਆਂ ਪਤਾ।
ਲੈ ਬਈ।
ਨਾ ਭਾਈ, ਅੱਜ ਕੌਣ ਆਇਆ ਸੀ? ਕੋਈ ਰਿਸ਼ਤੇਦਾਰ ਸੀ ਆਪਣੇ?
ਹਾਂ ਬਈ, ਮੇਰੇ ਚਾਚੇ ਦੀ ਕੁੜੀ ਹੈਗੀ।
ਅੱਛਾ, ਕਿਹੜੀ ਥਾਂ ਵਿਆਹੀ ਹੈ ਭਾਈ ਇਹ?
ਨਾ ਬਈ, ਇਹ ਵਿਆਹੀ ਤਾਂ ਕਾਹਨੂੰ ਐ, ਇਹ ਤਾਂ ਪੜ੍ਹਾਈ ਕਰਦੀ ਐ ਹਲੇ। ਵਿਆਹ ਇਹਨੇ ਕਰਾਇਆ ਨਹੀਂ ਪੜ੍ਹਾਈ ਦੇ ਚੱਕਰ 'ਚ ਵੀ ਜਿੰਨਾ ਚਿਰ ਨੌਕਰੀ ਨਹੀਂ ਮਿਲਦੀ ਮੈਨੂੰ ਕਹਿੰਦੀ।
ਅੱਛਾ।
ਤੇ ਆਪਦੇ ਮਾਂ ਪਿਓ ਨੂੰ ਕਹਿੰਦੀ ਵੀ ਮੈਂ ਤਾਂ ਉਹਨਾਂ ਚਿਰ ਵਿਆਹ ਨਹੀਂ ਕਰਾਉਂਦੀ।
ਇਹ ਉਮਰ ਤਾਂ ਇਹਦੀ ਭਾਈ ਵਾਹਵਾ ਹੋ ਰਹੀ ਆ ਵਿਆਹ ਵਾਲੀ, ਮੈਨੂੰ ਤਾਂ ਐ ਸੀ ਕਿਤੇ ਵਿਆਹੀ ਆ।
ਉਮਰ ਤਾਂ ਬਈ ਨਾ ਬਈ, ਉਮਰ ਤਾਂ ਹੈਗੀ ਐ, ਵਾਹਵਾ ਉਮਰ ਹੈ ਇਹਦੀ ਤਾਂ ਹੈਗੀ ਆ, ਪੈਂਤੀ ਕੁ ਗੇੜ ਤਾਂ ਹੈਗੀ ਐ।
ਲੈ ਐਡੀ ਉਮਰ ਹੋ ਗਈ ਭਾਈ, ਵਿਆਹੀ ਕਿਉਂ ਨਹੀਂ?
ਬਈ ਫਿਰ ਉਹੀ ਮ, ਪੜ੍ਹਾਈ ਦੇ ਚੱਕਰ 'ਚ ਨਹੀਂ ਕਰਾਇਆਗਾ।
ਲੈ ਪੜ੍ਹਾਈ ਪੜੂਈ ਤਾਂ ਅਗਲਾ ਵ- ਗਾਹਾਂ ਵਾਲਾ ਵੀ ਕਰਾ ਦਿੰਦਾ ਹੁੰਦਾ ਭਾਈ, ਜੇ ਵੱ- ਉਮਰ ਵੱਡੀ ਹੋ ਜੇ ਮੁੜ ਕੇ ਵਿਆਹ ਵੂ ਨਹੀਂ ਹੁੰਦਾ।
ਕੋਈ ਨਹੀਂ ਕਰਾਉਂਦਾ ਬਈ। ਤੇ
ਵਿਆਹ ਵੂ ਨਹੀਂ ਹੁੰਦਾ, ਪੜ੍ਹਾਈਆਂ ਤਾਂ ਹੋ ਜਾਂਦੀਆਂ, ਸਹੁਰੇ ਕਿਹੜਾ ਪੜ੍ਹਾਉਂਦੇ ਨੇ ਕੁੜੀਆਂ ਨੂੰ?
ਕਿਹੜਾ ਪੜਾਉਂਦੇ ਨੇ ਬਈ, ਆ ਤੇਰੇ ਬਾਈ ਨੇ ਕਿੰਨੀ ਕੁ ਪੜ੍ਹਾਈ ਕਰਾਤੀ ਮੈਨੂੰ।
ਉਹ ਸਾਨੂੰ ਤਾਂ ਭਾਈ ਰੋਟੀ ਦਾ ਔਖਾ ਸੀਗਾ। ਜੇ ਹੁਣ ਮੈਂ ਵਿਆਹਿਆ ਹੁੰਦਾ ਫੇਰ ਥੋੜੀ ਸੀਗਾ ਵੀ ਛੋਟਾ, ਚੱਲ ਜੇ ਛੋਟਾ ਵਿਆਹ ਹੁੰਦਾ, ਜੇ ਤੂੰ ਪੜ੍ਹਨਾ ਹੁੰਦਾ ਤੈਨੂੰ ਪੜ੍ਹਾ ਵੀ ਦਿੰਦੇ। ਤੂੰ ਇਹ ਕਿੱਥੇ ਪੜ੍ਹਦੀ ਹੈ ਕੁੜੀ ਭਾਈ?
ਬਈ ਇਹ ਪਹਿਲਾਂ ਤਾਂ ਆਪਣੇ ਮਾਨਸਾ ਸੀ, ਹੁਣ ਪਟਿਆਲੇ ਵਾਗੀ।
ਘਰ ਦੇ ਨਹੀਂ ਕੋਈ ਗੱਲਬਾਤ ਕਰਦੇ ਵਿਆਹ ਦੀ?
ਹਜੇ ਤਾਂ ਕੋਈ ਨਹੀਂ ਬਈ।
ਊਂ ਜੇ ਟਾਈਮ ਆ ਭਾਈ ਵਿਆਹ ਦਾ, ਦੇਖ ਜੇ ਹੁਣ ਵਿਆਹ ਦੇਣਗੇ ਤਾਂ ਠੀਕ ਹੈ, ਨਹੀਂ ਫਿਰ ਉਮਰ ਲੰਘਦੀ ਜਾਂਦੀ ਹੈ।
ਇਹ ਤਾਂ ਹੈ ਬਈ। ਬਈ ਨਾਲੇ ਤੂੰ ਕਿਉਂ ਪੁੱਛੀ ਜਾਂਦਾ ਹੈਗਾ?
ਉਹ ਮੈਨੂੰ ਤਾਂ ਐ ਹੁੰਦਾਗਾ ਵੀ ਉਮਰ ਲੰਘ ਜੂਗੀ, ਵੱਡੀ ਉਮਰ ਹੈ, ਫਿਰ ਆਏ ਮੇਰੇ ਵਾਂਗੂ ਮੁੜ ਕੇ ਤੁਰੀ ਫਿਰ ਉਹਦਾ ਕੀ ਫਾਇਦਾ। ਇਹ ਤਾਂ ਹਾਣ ਨੂੰ ਹਾਣ ਹੀ ਪਿਆਰਾ ਹੁੰਦਾ ਭਾਈ। ਤੇ ਮੈਨੂੰ ਵੀ ਐ ਕਦੇ ਕਦੇ ਹੁੰਦਾਗਾ ਵੀ ਮੇਰਾ ਵੀ ਵਿਆਹ ਹੋ ਜੇ।
ਲੈ ਬਈ, ਹੁਣ ਤੇਰੀ ਕੀ ਉਮਰ ਰਹਿ ਗਈ ਵਿਆਹ ਕਰਾਉਣ ਦੀ?
ਤਾਂ ਉਮਰ ਨੂੰ ਭਾਈ ਮੇਰੀ ਕਿੱਡੀ ਕੁ ਉਮਰ ਹੈਗੀ, ਚਾਲੀ ਪੰਤਾਲੀ ਸਾਲ ਦੀ ਉਮਰ ਹੈ ਮੇਰੀ।
ਮੈਂ ਕੀ ਬੜਾ ਹੋ ਗਿਆ, ਚੰਗੀ ਜ਼ਮੀਨ ਆਉਂਦੀ ਆ, ਤਾਏ ਵਾਲੀ ਵੀ ਮੈਨੂੰ ਆਉਂਦੀ ਆ, ਪੈਸਾ ਟਕਾ ਕੋਲੇ ਆ। ਜੇ ਰਿਸ਼ਤਾ ਕਰਾਣੇ ਮੈਂ ਤੈਨੂੰ ਦੱਸਾਂ, ਮੈਂ ਤਾਂ ਤੁਹਾਨੂੰ ਸੋਨੇ 'ਚ ਤੋਲ ਦੂੰ।
ਅੱਛਾ, ਰਿਸ਼ਤਾ ਤਾਂ ਹੀ ਪੁੱਛੀ ਆ ਨਾ ਮੈਥੋਂ ਡਿਟੇਲਾਂ।
ਹਾਂ ਲੈ ਪੁੱਛ ਗਿੱਛ ਕੇ ਭਾਈ ਗੱਲਾਂ ਹੁੰਦੀਆਂ ਨੇ, ਜੇ ਕੋਈ ਗੱਲ ਚੱਲੂਗੀ ਫੇਰ ਹੀ ਪਤਾ ਲੱਗੂ। ਮੈਂ ਕੀ ਜਾਣਦਾ ਸੀ ਕੌਣ ਆ ਇਹ, ਇਹ ਤਾਂ ਅੱਜ ਆ ਗਈ, ਕੀ ਪਤਾ ਰੱਬ ਨੇ ਮੇਰੇ ਕਰਮਾਂ 'ਚ ਹੀ ਲਿਖੀ ਹੋਵੇ।
ਚਲ ਕੋਈ ਨਾ ਬਾਈ, ਮੈਂ ਆਪਦੇ ਚਾਚੇ ਨਾਲ ਗੱਲ ਕਰੂੰ, ਠੀਕ ਹੈ?
ਕੋਈ ਨਾ ਭਾਈ ਕਰ ਲਈ, ਜੇ ਗੱਲ ਹੁੰਦੀ ਹੋਈ ਮੈਨੂੰ ਦੱਸਦੀ, ਜਿਹੜਾ ਕੁਝ ਕਹੇਂਗੀ ਤੈਨੂੰ ਕੱਪੜਾ ਲੀੜਾ ਕੋਈ ਪੈਸਾ ਟਕਾ ਜੋ ਚਾਹੀਦਾ, ਛੋਟਾ ਤੈਨੂੰ ਦੇਵੇ ਨਾ ਦੇਵੇ ਭਾਈ ਮੈਨੂੰ ਦੱਸ ਦਿਆ ਕਰ।
ਫਿਰ ਮੈਂ ਤੈਨੂੰ ਦੱਸੂ। ਕੋਈ ਨਾ ਬਾਈ, ਕੱਪੜੇ ਲੀੜੇ ਦੀ ਤਾਂ ਕਾਹਦੀ ਗੱਲ ਹੈ।
ਹਾਂ
ਕੋਈ ਨਾ, ਮੈਂ ਚਾਚਾ ਚਾਚੀ ਨਾਲ ਗੱਲ ਕਰਕੇ ਨਾ ਦੱਸੂਗੀ ਤੁਹਾਨੂੰ।
ਨਾ ਕਦੋਂ ਮਾਰੇਂਗੀ ਗੇੜਾ ਪਿੰਡ, ਜਦੋਂ ਮੈਨੂੰ ਦੱਸਦੀ ਵੀ ਜਦੋਂ ਪਿੰਡ ਜਾਣਾ ਹੋਇਆ ਤੂੰ।
ਕੋਈ ਨਾ ਬਾਈ, ਦੱਸ ਦੂੰ, ਤੂੰ ਤਾਂ ਕਾਹਲੇ ਪੈ ਗਿਆ। ਚੱਲ ਪੀ ਲਈ ਚਾਹ?
ਹਾਂ ਪੱਟ ਦੇ ਓਏ ਤੇਰਾ ਹੱਥ। ਉਹ ਬਸ ਸਬਜ਼ੀ ਚੋਂ ਕੱਢ ਕੇ ਸਾਈ ਕੱਖਾ ਪੰਡਾ ਜਾ, ਉਹ ਜਿਹੜਾ ਸੀ ਕੱਖ ਕੁੱਖ ਜਿਹੇ ਸਾਰੇ ਕੱਢ ਤੇ, ਮੈਂ ਤਾਂ ਥੋੜੇ ਬਹੁਤੇ ਰਹਿ ਗਏ ਆ। ਹੁਣ ਚਾਹ ਪੀ ਕੇ ਕੌਲਾ ਧਰਿਆ ਸੀਗਾ। ਤੂੰ ਦੱਸ ਪਾਣੀ ਪੂਣੀ ਲਾਇਆ ਸਾਰਾ?
ਹਾਂ, ਮੋਟਰ ਚੱਲੀ ਜਾਂਦੀ ਹੈ, ਟਾਈਮ ਬਦਲਿਆ ਸੀਗਾ।
ਰਾ ਲਾਈਟ ਤਾਂ ਨਹੀਂ ਵਾਲੀ ਕੱਟੀ?
ਹਾਂ ਨਾ, ਅੱਜ ਤਾਂ ਚੱਲੀ ਜਾਂਦੀ।
ਚੱਲ ਲੋਟ ਹੈ।
ਆ ਗਏ ਜੀ? ਨਿਬੜ ਗਿਆ ਕੰਮ ਖੇਤ ਦਾ?
ਹਾਂ, ਚੱਲੀ ਜਾਂਦੀ ਹੈ ਮੋਟਰ ਹਜੇ, ਮਾਰੂੰਗਾ ਗੇੜਾ ਹਜੇ ਆਪਣੇ।
ਚਾਹ ਲਿਆਵਾਂ ਘੁੱਟ?
ਹਾਂ, ਚਾਹ ਲਿਆ ਦੇ।
ਹੋਰ ਸੁਣਾ, ਹੋਰ ਦੱਸ ਵੀਰ, ਉੱਥੇ ਜਿਹੜੇ ਆਪਾਂ ਉਹ ਕਰਨੇ ਸੀਗੇ ਯਾਰ, ਬੂਟੇ ਲਾਏ ਸੀਗੇ ਭਲਾ ਤੇਰੇ, ਮੈਂ ਤਾਂ ਗੇੜਾ ਨਹੀਂ ਮਾਰਿਆ ਹੁਣ ਖੇਤ। ਉਹ ਕਿੰਨੂ ਆਏ ਦੇ ਬੂਟਿਆਂ ਨੂੰ ਸੁੰਡੀ ਤਾਂ ਨਹੀਂ ਪਈ?
ਉਹ ਕਿਹੜੇ ਹੋਣਗੇ ਉਹ?
ਦਵਾਈ ਦੂਈ ਪਾਵਾਂਗੇ ਫੇਰ ਹੀ ਹੋਣਗੇ।
ਹਾਂ, ਇਹ ਤੋਂ ਬਿਨਾਂ ਕੁਛ ਨਹੀਂ ਹੁੰਦਾ ਹੈਗਾ, ਤੂੰ ਘਰੇ
ਹਾਂ ਲਓ ਜੀ,
ਲੈ ਚਾਹ ਪੀ, ਚਾਹ ਪੀ ਲੈ।
ਬੈਠਾ ਰਹਿਣਾ ਗਾ।
ਚਾਹ ਪੀ ਲਓ ਤੁਸੀਂ ਪਹਿਲਾਂ।
ਹੋਰ ਭਾਈ ਕਿੰਦਰੇ, ਫਿਰ ਤੂੰ ਕਦੋਂ ਜਾਵੇਂਗੀ ਪਿੰਡ ਹੁਣ?
ਕੋਈ ਨਾ ਬਈ, ਕਰਦੀ ਆ ਸਲਾਹ, ਦੇਖਦੀ ਆ, ਜਾਊਂਗੀ।
ਹੋਰ ਭਾਈ ਗੇੜਾ ਮਾਰੋ, ਪਿੰਡ ਵੀ ਜਾਣਾ ਹੱਕ ਬਣਦਾ, ਮਾਂ ਪਿਓ ਕੋਲ ਤਾਂ ਜਾਣ ਦਾ ਹੱਕ ਹੀ ਆ।
ਨਾ ਨਾ, ਕੋਈ ਨਾ ਬਈ, ਮਾਰੂੰ ਗੇੜਾ।
ਹੂੰ ਮਾਰ ਲਿਆ ਕਰੋ, ਪਤਾ ਸਤਾ ਲੱਗਦਾ ਰਹਿੰਦਾ ਗਾ।
ਕੱਢ ਦੇ ਬਈ ਕੱਖ ਸਾਰੇ
ਹਾਂ ਥੋੜੇ ਰਹਿ ਗਏ ਭਾਈ।
ਕੱਢ ਦੇ ਬਈ ਫਿਰ, ਹੁਣ ਤਾਂ ਠੰਡਾ ਜਾਗਾ।
ਉਹ ਮੇਰਾ ਤਾਂ ਮਨ ਐਂ ਕਰਦਾ ਵੀ ਉਹ ਗੁਮਾਰਾ ਗਮੂਰਾ ਕਿਹੜਾ ਹੋਊਗਾ, ਸਾਰੇ ਬੂਟੇ ਜੇ ਖਰਾਬ ਹੋ ਗਏ, ਉਹ ਤਾਂ ਪੱਟ ਕੇ ਪਰੇ ਸੁੱਟ ਦਿੰਦੇ ਆ।
ਪੱਟ ਦੇ ਬਈ, ਫਿਰ ਆਪਾਂ ਕੁਝ ਹੋਰ ਦੇਖ ਲਾਂਗੇ।
ਹੋਰ ਉੱਥੇ ਆਪਾਂ ਬੀਜ ਲਾਂਗੇ। ਮੈਂ ਕਹਿੰਦਾ ਹੁਣ ਆ ਗੇਤੇ ਨਾ ਸ- ਪਾਲਕ ਲਿਆਉਂਦੇ ਆ, ਸਰੋਂ ਜੀ ਸਿੱਟ ਲਾਂਗੇ ਥੋੜੀ ਜੀ, ਆ ਮੇਥੇ ਮੂਥੇ ਜੇ ਬੀਜ ਕੇ ਆ ਸਿਆਲੂ ਦੀ ਸਬਜ਼ੀ ਹੋ ਜਾਊਗੀ।
ਹੂੰ
ਗਰਮੀ ਵਾਲੀ ਆ, ਇਹ ਤਾਂ ਮੱਚ ਮੁੱਚ ਗਏ, ਇਹ ਤਾਂ ਨਹੀਂ ਹੁੰਦੇ, ਇਹ ਤਾਂ ਪੱਟ ਕੇ ਪਰੇ ਸੁੱਟ ਦਿੰਦੇ ਆ।
ਹੂੰ
ਹੁਣ ਤਾਂ ਸੈਰ ਵਾਲੀ ਸਬਜ਼ੀ ਲਾਉਣ ਦਾ ਫਾਇਦਾ ਹੁੰਦਾ,
ਹੂੰ
ਦੂਜੇ ਦਾ ਟਾਈਮ ਗਿਆ ਹੁਣ।
ਮੈਂ ਵੀ ਐਂ ਸੋਚਿਆ ਸੀ ਵੀ ਸਿਆਲੂ ਸਬਜ਼ੀ ਜੇ ਅਗੇਤੀ ਬੀਜੇ, ਆਹ ਮੇਲਾ ਆਊਗਾ ਹੁਣ ਬਾਬੇ ਭਾਈ ਬਹਿਲੋ ਦਾ, ਉਦੋਂ ਪਹਿਲਾਂ ਹੋ ਜੇ ਅਗੇਤਾ ਸਾਗ, ਆਪਣੇ ਤਾਂ ਬਥੇਰਾ ਲੋਕ ਕਰ ਲੈਂਦੇ ਨੇ, ਬਥੇਰਾ ਹੁੰਦਾ।
ਪੀ ਲਈ ਸੀ ਬਈ ਚਾਹ?
ਹਾਂ ਭਾਈ ਚਾਹ ਪੀ ਲਈ ਆ, ਕੌਲਾ ਰੱਖ ਲਿਓ।
ਦੇਖ ਲਾ ਬਾਈ ਫਿਰ, ਉਧਰ ਕਰ ਲਾ, ਠੰਡੇ ਠੰਡੇ ਕੰਮ ਨਿਬੇੜ ਲਾ, ਮੈਂ ਵੀ ਕੋਈ ਕਰਦੀ ਹੈਗੀ।
ਹਾਂ ਕੋਈ ਨਾ ਮੈਂ ਕਰਦਾ, ਕਰ ਲੈਣਾ ਕੰਮ ਧੰਦਾ ਮੈਂ, ਹੋਰ ਬਸ ਰਹਿ ਗਿਆ ਜੇ ਮੈਂ ਤਾਂ ਦੇਖਦਾ ਨਹੀਂ ਪੱਟੀ ਦੂੰਗਾ।
ਹੂੰ।
ਹਾਂ ਲੋਟ ਆਇਆ ਪੱਟੀ ਦੂੰ।
ਆ ਬਾਈ ਪਿੰਡ ਜਾਣ ਬਾਰੇ ਕਿਵੇਂ ਪੁੱਛਿਆ ਤੈਨੂੰ? ਕੋਈ ਢਿੱਲ ਮੱਸ ਤਾਂ ਨਹੀਂ ਹੈਗੀ?
ਉਹ ਨਾ ਨਾ, ਢਿੱਲ ਮਸਤਾ ਕਾਹਦੀ ਐ, ਆ ਬਾਈ ਨਾ ਤੇਰਾ ਸਿਆਪਾ ਛੇੜੂ ਹੋਰ, ਇਹ ਤਾਂ ਘੋੜੀ ਚੜਨ ਨੂੰ ਫਿਰਦਾ ਹੈਗਾ।
ਅੱਛਾ।
ਕੀ ਦੱਸਾਂ, ਅੱਜ ਅਮਨ ਆਈ ਸੀਗੀ ਤੇਰੀ ਸਾਲੀ।
ਅੱਛਾ ਸੀ, ਕਿੱਥੇ ਆ ਉਹ?
ਉਹ ਤਾਂ ਬਾਗੀ, ਉਹਨੂੰ ਕਾਹਲੀ ਹੋਈ ਪਈ ਸੀ, ਕਹਿੰਦੀ ਮੇਰੀ ਬੱਸ ਆਉਣ ਵਾਲੀ ਹੈ ਪਟਿਆਲੇ, ਤੈਨੂੰ ਪਤਾ ਤਾਂ ਹੈਗਾ ਪੜ੍ਹਾਈ ਦੇ ਚੱਕਰ 'ਚ ਆਪਦੀ ਨੌਕਰੀ ਦੇ ਚੱਕਰ 'ਚ ਤੁਰੀ ਫਿਰਦੀ ਐ, ਵਿਆਹ ਉਹਨੇ ਵੀ ਨਹੀਂ ਕਰਾਇਆ, ਇਹਨੂੰ ਪਤਾ ਲੱਗ ਗਿਆ। ਤੇ ਫਿਰ ਉਹਨੂੰ ਤਾਂ ਕਾਹਲੀ ਸੀ, ਮੈਂ ਤੁਹਾਨੂੰ ਦੱਸੀ ਤਾਂ ਜਾਨੀ ਐ, ਇਹਨੇ ਕਿਤੇ ਦੇਖ ਲਈ ਆਪਣੇ ਵਾਲੇ ਨੇ।
ਉਹ ਮੈਨੂੰ ਮਿਲ ਕੇ ਵੀ ਨਹੀਂ ਗਈ ਫਿਰ ਉਹ।
ਹੁਣ ਇਹ ਮੈਨੂੰ ਕਹਿੰਦਾ ਤੂੰ ਆਪਦੀ ਚਾਚੇ ਨਾਲ ਗੱਲ ਕਰਕੇ ਆ ਮੇਰੇ ਵਿਆਹ ਬਾਰੇ।
ਅੱਛਾ।
ਹੂੰ।
ਓਏ ਹੋਰ ਨਾ ਸਿਆਪਾ ਛੇੜਦੀ ਕੋਈ ਤੂੰ।
ਕਿਉਂ?
ਸਾਰੀ ਜ਼ਮੀਨ ਤੇ ਘਰ ਤਾਂ ਇਹਦੇ ਨਾਂ ਹੈਗਾ, ਫਿਰ ਆਪਣੇ ਲਵੇ ਕੀ ਰਹਿ ਜੂਗਾ?
ਲੈ ਹਾਏ ਰੱਬਾ,
ਡੇਢ ਖੁੱਡ ਰਹਿ ਜੂਗਾ, ਕਿਤੇ ਹੋਰ ਪੰਗਾ ਕਰਦੇ।
ਤੇ ਇਹ ਕੀ ਗੱਲ ਹੋਈ, ਬੇਬੇ ਬਾਪੂ ਕਰਾ ਕੇ ਨਹੀਂ ਗਏ ਤੁਹਾਡੇ ਨਾਲ?
ਤੇ ਉਦੋਂ ਵੱਡੇ ਦੀ ਹਿੱਸੇ ਸੀ ਸਾਰਾ ਕੁਛ, ਕਰਵਾਇਆ ਹੀ ਨਹੀਂ ਮੇਰੇ ਨਾਲ ਉਦੋਂ ਇਹਨਾਂ ਨੇ ਕੁਛ।
ਇਹ ਤਾਂ ਵਿਆਹ ਕਰਾ ਕੇ ਤਾਂ ਅੱਡ ਹੋ ਜਾਊਗਾ।
ਤੇ ਹੋਰ ਫੇਰ ਕਾਹਦੇ ਆਪਾਂ?
ਉਹ ਤਾਂ ਸਾਡੇ ਵਾਲੀ ਚਲਾਕ ਵੀ ਵਾਲੀ ਐ, ਇੰਨੀ ਪੜ੍ਹੀ ਲਿਖੀ ਕੁੜੀ ਐ,
ਤੇ ਹੋਰ ਆਪਾਂ ਨੂੰ ਕੀ ਲਈ ਬੈਠੇ ਨੇ ਫਿਰ ਉਹ, ਜਾਂ ਮੈਂ ਰੋਟੀ ਤੋਂ ਵੀ ਜਾਏਂਗੀ।
ਤਾਂ ਹੀ ਤਾਂ ਪੁੱਛੀ ਜਾਂਦਾ, ਵਿਆਹ ਭਾਲਦਾ ਗਾ।
ਤੇ ਹੋਰ
ਸੱਚ ਇੱਕ ਗੱਲ ਹੋਰ, ਮੈਂ ਤਾਂ ਇੱਥੇ ਚਾਹ ਪੀਂਦੇ ਨੂੰ ਕਹਿ ਬੈਠੀ ਵੀ ਮੈਂ ਤਾਂ ਗੱਲ ਕਰੂੰ ਮੇਰੇ ਚਾਚੇ ਨਾਲ ਤੇਰੇ ਰਿਸ਼ਤੇ ਬਾਰੇ, ਹੁਣ ਮੈਂ ਕੀ ਕਰਾਂ?
ਤੂੰ ਇਹਨੂੰ ਉਹ ਕਰੀ ਚੱਲਣਾ, ਲਾਰੇ ਲਾਈ ਚੱਲ। ਤੇ
ਨਾਲੇ ਇਹ ਤਾਂ ਮੈਨੂੰ ਕਹਿੰਦਾ ਮੈਂ ਤੈਨੂੰ ਸੂਟ ਸਾਟ ਵੀ ਦਵਾ ਦੂੰ, ਪੈਸੇ ਵੀ ਦੇ ਦੂੰ।
ਪੈਸਾ ਟਕਾ ਸਾਰਾ ਇਹਦੇ ਕੋਲੇ ਆ, ਤਾਏ ਵਾਲੀ ਜ਼ਮੀਨ ਵੀ ਸਾਰੀ ਇਹਦੇ ਹਿੱਸੇ ਆਉਂਦੀ ਆ, ਵੜਿਆ ਕੇ ਜਿੰਨਾ ਮਰਜ਼ੀ ਲਈ ਚੱਲੇ ਤੂੰ।
ਫਿਰ ਐਂ ਕਰਦੀ ਐ, ਕੇਰਾਂ ਇਹ ਤੋਂ ਪੈਸੇ ਫੜ ਲੈਂਦੀ ਐ, ਨਾਲੇ ਪਿੰਡ ਜਾ ਆਉਂਗੀ, ਮੈਂ ਕਿਹੜਾ ਕੋਈ ਉੱਥੇ ਗੱਲ ਕਰਨੀ ਹੈਗੀ।
ਹਾਂ ਪਿੰਡ ਤਾਂ ਤੂੰ ਜਾਇਆ ਕੋਈ ਗੱਲ ਨਹੀਂ, ਪਰ ਆਹ ਰਿਸ਼ਤੇ ਵਾਲੀ ਗੱਲ ਨਾ ਪੂਰ ਚੜਾ ਦੀ ਕਿਤੇ।
ਨਾ ਨਾ, ਐਡੀ ਕਮਲੀ ਥੋੜੀ ਆ ਮੈਂ। ਕੋਈ ਨਾ, ਇਹਦੇ ਨਾਲ ਆਪਾਂ ਪੈਂਤਰਾ ਖੇਡਦੇ ਆ।
ਹੋਰ ਚੱਲ ਮੈਂ ਦੇਖਦਾ ਯਾਰ ਕੀ ਕਰੀ ਜਾਂਦਾ ਗਾ ਉਹ, ਕਰਿਆ ਕੁਛ ਕਿ ਨਾ।
ਕਿਹੜਾ ਕੀਤਾ, ਉੱਥੇ ਹੱਥ ਜੇ ਮਾਰੀ ਜਾਂਦਾ। ਚਲੋ ਦੇਖ ਲਓ, ਮੈਂ ਚਾਹ ਪਾਣੀ ਕਰਦੀ ਆ, ਰੋਟੀ।
ਹਾਂ ਮੈਂ ਦੇਖਦਾ ਕੋਈ ਨਹੀਂ।